ਜੇ ਮੈਂ ਇਹ ਪੁੱਛਾਂ ਵੀ ਗੁਰਬਾਣੀ, ਜਾਣੀ ਕਿ ਅਸੀਂ ਆਪਣਾ ਮਕਸਦ ਭੁੱਲ ਗਏ ਹਾਂ, ਨਾ ਸਾਨੂੰ ਗੁਰ ਗੁਰਬਾਣੀ ਨੂੰ ਪਰਿਭਾਸ਼ਾ ਸਮਝ ਲੱਗਦੀ ਆ, ਅਸੀਂ ਉਹਦੇ ਵਿੱਚ ਵੀ ਰੋਜ਼ ਫਸੇ ਹੋਏ ਹਾਂ। ਜੇ ਮੈਂ ਇਹ ਪੁੱਛਾਂ ਕਿ ਅਸੀਂ ਜੇ ਮਨੁੱਖ ਆਪਣਾ ਮਕਸਦ ਭੁੱਲ ਗਏ ਹਾਂ ਜਾਂ ਸਾਡਾ ਸਿੱਖ ਭਾਈਚਾਰਾ ਮਕਸਦ ਭੁੱਲ ਗਿਆ ਆ, ਗੁਰਬਾਣੀ ਦੇ ਹਿਸਾਬ ਨਾਲ ਮੁੱਖ ਮਨੁੱਖ ਦਾ ਅਸਲ ਮਕਸਦ ਹੈ ਕੀ ਆ?
ਵੀ ਜਨਮ ਤੋਂ ਬਾਅਦ ਇਹਨੂੰ ਮਾਇਆ ਨੇ ਮੋਹ ਲਿਆ। ਮਾਇਆ ਦੋ ਤਰ੍ਹਾਂ ਦੀ ਹੈ, ਇੱਕ ਤਾਂ ਮਾਇਆ ਦਿਖਦੀ ਹੈ, ਇੱਕ ਤਾਂ ਉਦੋਂ ਤਾਂ ਵੇ ਕਰ ਲੈਂਦੇ ਆਪਾਂ ਵੀ ਹਾਂਜੀ ਜਿਹੜੀ ਚੀਜ਼ ਮੈਜ਼ਰਮੈਂਟ 'ਚ ਆ ਜਾਵੇ, ਕਿਲੋਗ੍ਰਾਮ 'ਚ ਆ ਜਾਵੇ, ਮੀਟਰ 'ਚ ਆ ਜਾਵੇ, ਸੈਕਿੰਡ 'ਚ ਆ ਜਾਵੇ, ਉਹ ਮਾਇਆ ਹੈ।
ਜੀ।
ਇੱਕ ਅਸੀਂ ਮਾਇਆ ਲਿਆ ਹੋਇਆ ਜਿਹਨੂੰ ਭਰਮ ਕਹਿੰਦੇ ਹਾਂ।
ਤੇ ਫਿਰ ਸਾਡੇ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਦੇ ਉੱਪਰ ਹੱਥ 'ਚ ਮਾਲਾ, ਸਿਰ ਦੇ ਉੱਪਰ ਦਸਤਾਰ, ਚਲੋ ਉਸ ਟਾਈਮ ਸ਼ਾਇਦ ਦਸਤਾਰ ਸ਼ਬਦ ਨਾ ਵੀ ਹੁੰਦਾ ਹੋਏਗਾ, ਜੋ ਵੀ ਕੱਪੜਾ ਵਗੈਰਾ ਸੀਗਾ, ਪਤਾ ਨਹੀਂ ਉਹਨਾਂ ਨੂੰ ਉਸ ਟਾਈਮ ਕੀ ਕਹਿੰਦੇ ਹੋਣਗੇ। ਫਿਰ ਇਹ ਮਾਲਾ ਫਿਰ ਕੱਲ੍ਹ ਹੀ ਪਵਾਤੀਆਂ, ਇਹ ਕਿਹਨੇ ਪਵਾਤੀਆਂ?
ਇੱਕ ਰਾਜਾ ਰਾਮ ਮੋਹਨ ਵਰਮਾ ਹੋਇਆ ਸ਼ਾਇਦ, ਉਹ ਪਹਿਲਾ ਬੰਦਾ ਸੀ ਜਿਹਨੇ ਕਿ ਮੂਰਤੀਆਂ ਤੋਂ ਗਾਹਾਂ ਆਰਟ 'ਚ।
ਮੈਂ ਸਾਹਿਬ, ਦੂਸਰੇ ਪੋਡਕਾਸਟ ਦੇ ਵਿੱਚ ਤੁਸੀਂ ਫਿਰ ਸਮਾਂ ਕੱਢਿਆ, ਧੰਨਵਾਦ ਤੁਹਾਡਾ।
ਧੰਨਵਾਦ ਜੀ।
ਤੁਸੀਂ ਰੁਝੇਵਿਆਂ 'ਚ ਵੈਸੇ ਫਸੇ ਹੁੰਦੇ ਹੋ ਕਿਉਂਕਿ ਤੁਸੀਂ ਟੀਚਰ ਤਬੀਅਤ ਦੇ ਬੰਦੇ ਹੋ, ਬੜੀ ਮੁਸ਼ਕਿਲ ਨਾਲ ਤੁਸੀਂ ਹੱਥ ਆਉਂਦੇ ਹੋ। ਤੁਹਾਨੂੰ ਸੁਣਨ ਦਾ ਉੱਦਾਂ ਤੁਹਾਡੇ ਮੈਸੇਜ ਦੇ ਵਿੱਚ ਤੁਹਾਡਾ ਜੋ ਤੁਸੀਂ ਸੰਕੇਤ ਦਿੱਤੇ ਹੁੰਦੇ ਉਹ ਪੜ੍ਹ ਲਈਦੇ ਆ, ਪਰ ਜਦੋਂ ਲਾਈਵ ਤੁਹਾਨੂੰ ਸੁਣਨਾ ਹੁੰਦਾ ਤਾਂ ਮੈਨੂੰ ਲੱਗਦਾ ਫਿਰ ਉਦੋਂ ਸਿੱਖ ਗੇਮਾਂ ਦੀ ਸਟੇਜ ਸਾਨੂੰ ਲੱਭਦੀ ਹੁੰਦੀ ਆ ਵੀ ਉੱਥੇ ਖੁੱਲ੍ਹ ਕੇ ਤੁਸੀਂ ਬੋਲਦੇ ਹੁੰਦੇ ਹੋ ਅਤੇ ਉਹੀ ਸੁਣਨ ਨੂੰ ਮਿਲਦਾ। ਫਿਰ ਉੱਦਾਂ ਪਤਾ ਨਹੀਂ ਤੁਸੀਂ ਲੁਕ ਲੁਕ ਕੇ ਕਿੱਥੇ ਬੋਲ ਜਾਂਦੇ ਹੋ, ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਖੈਰ, ਪਹਿਲੇ ਐਪੀਸੋਡ ਅਸੀਂ ਛੱਡਿਆ ਸੀਗਾ ਮਨੁੱਖੀ ਸੋਚ ਦੇ ਭਰਮ ਭੁਲੇਖਿਆਂ ਦੇ ਉੱਪਰ, ਆਪਾਂ ਉੱਥੋਂ ਹੀ ਸ਼ੁਰੂਆਤ ਕਰਦੇ ਹਾਂ। ਜਿਨ੍ਹਾਂ ਨੇ ਪਹਿਲਾ ਐਪੀਸੋਡ ਸਾਡਾ ਪੋਡਕਾਸਟ ਨਹੀਂ ਸੁਣਿਆ, ਨਹੀਂ ਦੇਖਿਆ, ਮੈਂ ਦੱਸਦਾ ਕਿ ਅਸੀਂ ਪਹਿਲੇ ਐਪੀਸੋਡ ਦੇ ਵਿੱਚ ਧਰਮ, ਸਿੱਖ ਫਿਲਾਸਫੀ, ਗੁਰਬਾਣੀ, ਗੁਰਬਾਣੀ ਦੇ ਵਿੱਚ ਰੱਬ ਦੀ ਪਰਿਭਾਸ਼ਾ ਅਤੇ ਫਿਰ ਬੈਂਸ ਜੀ ਨੇ ਗੁਰਬਾਣੀ ਨੂੰ ਰਲਗੱਡ ਕੀਤਾ ਸੀਗਾ ਸਾਇੰਸ ਦੇ ਨਾਲ, ਔਰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਨੂੰ ਵਖਰੇਵਾਂ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਜਿਹੜਾ ਸਿੱਖੀਜ਼ਮ ਦੇ ਵਿੱਚ ਹੁੰਦਾ ਕਿ ਤੂੰ ਤਾਂ ਸਾਇੰਸ ਨੂੰ ਮੰਨਦਾ, ਤੂੰ ਕਾਹਦੀ ਰੱਬ ਦੀ ਗੱਲ ਕਰਦਾ ਆ। ਸੋ ਉਹ ਸਾਰਾ ਕੋਲੈਬੋਰੇਸ਼ਨ ਉਹਨਾਂ ਨੇ ਕਰਕੇ ਦਿੱਤੀ। ਅਗਰ ਤੁਸੀਂ ਉਹਦੇ ਉੱਪਰ ਕੁਛ ਸੁਣਨਾ ਚਾਹੋ ਤਾਂ ਸਾਡਾ ਪਹਿਲਾ ਐਪੀਸੋਡ ਫਰੋਲ ਸਕਦੇ ਹੋ, ਲਿੰਕ ਦੇ ਵਿੱਚ ਇਨਬਾਕਸ ਦੇ ਵਿੱਚ ਉਹਦਾ ਲਿੰਕ ਹੋਏਗਾ। ਖੈਰ, ਦੂਜੇ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਜੀਤ ਲਸਾੜਾ ਅਤੇ ਸਾਡੇ ਨਾਲ ਸਾਡੇ ਮਹਿਮਾਨ ਗੁਰਜੀਤ ਸਿੰਘ ਬੈਂਸ ਜੀ ਬ੍ਰਿਸਬਨ ਤੋਂ, ਬੁੱਧੀਜੀਵੀ ਨੇ, ਸਿੱਖ ਫਿਲਾਸਫਰ ਨੇ, ਪੜ੍ਹਦੇ ਨੇ, ਸਮਝਦੇ ਨੇ, ਸੰਵਾਦ ਕਰਦੇ ਨੇ ਅਤੇ ਕੋਸ਼ਿਸ਼ ਕਰਦੇ ਨੇ ਕਿ ਤੁਹਾਨੂੰ ਗੁਰਬਾਣੀ ਦੇ ਹਿਸਾਬ ਦੇ ਨਾਲ ਕੁਛ ਇਹੋ ਜਿਹਾ ਪਰੋਸਿਆ ਜਾਵੇ ਜਿਹੜਾ ਸਾਡੇ ਉਲਝਣਾ ਬਣਿਆ ਹੋਇਆ। ਸਵਾਲ 'ਤੇ ਆਉਂਦੇ ਹਾਂ ਜੀ। ਮਨੁੱਖ ਜਦੋਂ ਵੀ ਆਪਾਂ ਗੱਲਬਾਤ ਆਮ ਕਰਦੇ ਨਾ ਤਾਂ ਆਪਾਂ ਕਹਿੰਦੇ ਵੀ ਅੱਜ ਦਾ ਜਿਹੜਾ ਜਿਹਾ ਕਿਤੇ ਕਲਯੁੱਗ ਬਣਿਆ ਪਿਆ ਜੀ, ਬੜੇ ਭਰਮ ਭੁਲੇਖੇ ਆ ਜੀ, ਮਨ ਬਸ ਫਸਿਆ ਹੀ ਰਹਿੰਦਾ ਆ, ਕੋਈ ਕਾਮ ਵੱਲ ਨੂੰ ਗਿਆ, ਕੋਈ ਕ੍ਰੋਧ ਵੱਲ ਨੂੰ ਗਿਆ, ਕੋਈ ਫਲਾਨੀ ਹਉਮੈ, ਕੋਈ ਇਹ ਆ ਵੋ, ਜਿਹੜੇ ਆਪਾਂ ਪੰਜ ਕਹਿ ਦਿੰਦੇ ਹਾਂ ਵੀ ਇਹ ਆਪਾਂ ਸ਼ਾਮਲ ਕਰਦੇ ਹਾਂ।
ਜੇ ਮੈਂ ਇਹ ਪੁੱਛਾਂ ਵੀ ਗੁਰਬਾਣੀ, ਯਾਨੀ ਕਿ ਅਸੀਂ ਆਪਣਾ ਮਕਸਦ ਭੁੱਲ ਗਏ ਹਾਂ ਨਾ, ਸਾਨੂੰ ਗੁਰ ਗੁਰਬਾਣੀ ਨੂੰ ਪਰਿਭਾਸ਼ਾ ਸਮਝ ਲੱਗਦੀ ਆ, ਅਸੀਂ ਉਹਦੇ ਵਿੱਚ ਵੀ ਆਪਾ ਵਿਰੋਧ 'ਚ ਫਸੇ ਹੋਏ ਹਾਂ। ਜੇ ਮੈਂ ਇਹ ਪੁੱਛਾਂ ਕਿ ਅਸੀਂ ਜੇ ਮਨੁੱਖ ਆਪਣਾ ਮਕਸਦ ਭੁੱਲ ਗਏ ਆ ਜਾਂ ਸਾਡਾ ਸਿੱਖ ਭਾਈਚਾਰਾ ਮਕਸਦ ਭੁੱਲ ਗਿਆ ਆ, ਗੁਰਬਾਣੀ ਦੇ ਹਿਸਾਬ ਨਾਲ ਮੁੱਖ ਮਨੁੱਖ ਦਾ ਅਸਲ ਮਕਸਦ ਹੈ ਕੀ ਆ?
ਉਹ ਕਹਿੰਦੇ ਜਾ ਯੁੱਗ ਮੈਂ ਏਕੇ ਕੋ ਆਇਆ।
ਜੀ।
ਤੈਨੂੰ ਜਿਹੜਾ ਜਨਮ ਦਿੱਤਾ ਸੀਗਾ ਉਹ ਸੀਗਾ ਵੀ ਤੂੰ ਆਪਣੇ ਅਤੀਤ ਰੂਪ ਨੂੰ ਦੇਖੇ। ਅਤੀਤ ਹੁੰਦਾ ਤੁਹਾਡਾ ਪਾਸਟ। ਪਰ ਹੋਇਆ ਕੀ ਵੀ ਜਨਮ ਤੋਂ ਬਾਅਦ ਇਹਨੂੰ ਮਾਇਆ ਨੇ ਮੋਹ ਲਿਆ।
ਜੀ।
ਮਾਇਆ ਦੋ ਤਰ੍ਹਾਂ ਦੀ ਹੈ, ਇੱਕ ਤਾਂ ਮਾਇਆ ਦਿਖਦੀ ਹੈ, ਇੱਕ ਤਾਂ ਉਦੋਂ ਤਾਂ ਵੇ ਕਰ ਲੈਂਦੇ ਆਪਾਂ ਵੀ ਹਾਂਜੀ ਜਿਹੜੀ ਚੀਜ਼ ਮੈਜ਼ਰਮੈਂਟ 'ਚ ਆ ਜਾਵੇ, ਕਿਲੋਗ੍ਰਾਮ 'ਚ ਆ ਜਾਵੇ, ਮੀਟਰ 'ਚ ਆ ਜਾਵੇ, ਸੈਕਿੰਡ 'ਚ ਆ ਜਾਵੇ, ਉਹ ਮਾਇਆ ਹੈ।
ਜੀ।
ਇੱਕ ਅਸੀਂ ਮਾਇਆ ਲਿਆ ਹੋਇਆ ਜਿਹਨੂੰ ਭਰਮ ਕਹਿੰਦੇ ਹਾਂ, ਜਿਹੜਾ ਕਿ ਸਭ ਤੋਂ ਵੱਡਾ ਵਿਕਾਰ ਹੈ, ਉਹਨੂੰ ਅਸੀਂ ਮੂਹਰੇ ਲਿਆਉਂਦੇ ਨਹੀਂ ਹੈ। ਕਬੀਰ ਜੀ ਉਹ ਦੱਸਦੇ ਆ, ਕਹਿੰਦੇ ਮੇਰਾ
ਭਰਮ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਨੇ ਇਲੂਜ਼ਨ।
ਇਲੂਜਨ, ਹਾਂਜੀ।
ਜੀ।
ਉਹ ਕਹਿੰਦੇ ਮੇਰਾ ਭਰਮ ਗਿਆ ਭਉ ਭਾਗਾ, ਜਬ ਰਾਮ ਨਾਮ ਚਿਤ ਲਾਗਾ।
ਹੂੰ।
ਮਾਈਂਡ ਨੂੰ ਕੁਛ ਵੀ ਹੈ, ਉਹ ਜਿਹੜਾ ਸਾਨੂੰ ਦਿੱਤਾ ਹੋਇਆ ਲਿਖ ਕੇ ਟੈਕਸਟ, ਉਹਦੇ ਪਰ ਭਰੋਸਾ ਕਰਵਾਉਣਾ ਹੈ ਤੁਸੀਂ, ਇਹ ਕੰਮ ਬੁੱਧੀ ਦਾ ਹੁੰਦਾ। ਕਬੀਰ ਜੀ ਵੀ ਇਹੀ ਕਹਿੰਦੇ ਆ, ਕਹਿੰਦੇ ਨੀਠ ਨੀਠ ਮਨ ਕੀਆ ਧੀਰਾ। ਮੰਨਦਾ ਤਾਂ ਨਹੀਂ ਸੀ ਇਹ, ਕਿਉਂਕਿ ਇੰਨਾ ਚਿਰ ਤੋਂ ਖੁੱਲ੍ਹਾ ਫਿਰ ਰਿਹਾ, ਤੁਸੀਂ ਇਹਨੂੰ ਰੋਕ ਕੇ ਕਹੋ ਵੀ ਆਹ ਕਰਨਾ ਹੈ, ਮੰਨਦਾ ਤਾਂ ਨਹੀਂ ਹੈ, ਪਰ ਮਨਾਉਣਾ ਪੈਂਦਾ।
ਹੂੰ।
ਔਰ ਸੌਖਾ ਵੀ ਨਹੀਂ ਹੈ ਇੰਨਾ, ਕਿਉਂਕਿ ਮਾਈਂਡ ਦੀ ਨੇਚਰ ਨਹੀਂ ਸਾਨੂੰ ਸਮਝ ਆਈ ਹੋਈ ਵੀ ਇਹ ਬਹੁਤ ਜਗ੍ਹਾ ਜਿੱਥੇ ਜਦੋਂ ਤੁਸੀਂ ਵਿਚਾਰੋਗੇ ਤਾਂ ਇਹ ਗੱਲ ਕਲੀਅਰ ਹੁੰਦੀ ਹੈ।
ਜੀ।
ਆਪਣੇ ਕੋਲ ਟਾਈਮ ਹੀ ਨਹੀਂ ਹੁੰਦਾ ਆਪਾਂ ਵਿਚਾਰਨ ਦਾ ਵੀ ਮੈਨੂੰ ਆਹ ਚੀਜ਼ ਦੀ ਲੋੜ ਹੈ, ਠੀਕ ਹੈ, ਇਹਦੇ ਨਾਲ ਮੇਰਾ ਕੀ ਮਸਲਾ ਹੱਲ ਹੋਊਗਾ, ਇਹਦਾ ਮੇਰਾ ਇੰਨਾ ਹੀ ਅਸਰ ਹੋ ਕਿ ਮੈਂ ਦਿਖਾਵੇ ਲਈ ਇਹ ਕਰ ਰਿਹਾ।
ਜੀ। ਜੀ।
ਜਿਹੜਾ ਦਿਖਾਵਾ ਹੈਗਾ ਸਾਡੇ ਕਲਚਰ 'ਚ, ਤੁਸੀਂ ਜਾਣਦੇ ਹੋ, ਉਹਨੇ ਤਾਂ ਸਾਨੂੰ ਬੇਸਿਕਲੀ ਸਾਡੇ ਅਪਰੂਟ ਕਰਤਾ ਸਾਡਾ ਕਲਚਰ।
ਜੀ।
ਰਿਲੀਜਨ ਤਾਂ ਗੱਲ ਛੱਡੋ, ਜਿਹੜਾ ਸਾਡਾ ਕਲਚਰ ਹੈ ਉਹ ਇੰਨਾ ਦਿਖਾਵੇ ਦੇ ਵਿੱਚ ਫਸ ਚੁੱਕਿਆ ਵੀ ਅਸੀਂ ਜਿਹਦੀ ਵੀ ਕੁਰੀਤੀ ਹੈ ਉਹ ਆਪਣੇ ਕਲਚਰ 'ਚ ਪਾ ਲਈ ਹੈ। ਅਤੇ ਉਹ ਹੁਣ ਜਦੋਂ ਧਰਮ ਦੀ ਗੱਲ ਕਰਦੇ ਹਾਂ, ਫਿਰ ਉਹ ਮਨ ਪਹਿਲਾਂ ਤਾਂ ਹਉ ਛੱਡੇਗਾ, ਹਾਂ ਨਹੀਂ ਪਹਿਲਾਂ ਮੈਂ ਛੱਡੇਗਾ, ਕਿਉਂਕਿ ਹਉ 'ਚ ਤਾਂ ਇਹ ਆਇਆ ਹੀ ਹੋਇਆ, ਪਿੱਛੋਂ ਇਹ ਹਉ ਲੈ ਕੇ ਆਇਆ, ਹਉ ਵਿੱਚ ਆਇਆ ਲਿਖਿਆ ਗੁਰੂ ਨਾਨਕ ਜੀ ਨੇ।
ਹੂੰ। ਜੀ।
ਫਿਰ ਉਹ ਕਹਿੰਦੇ ਆ ਹਉਮੈ ਕਰ ਕਰ ਜੰਤ ਉਪਾਇਆ। ਹੁਣ ਆਪਾਂ ਜੰਤ ਨੂੰ ਵੀ ਡਿਫਾਈਨ ਕਰ ਲੈਂਦੇ ਹਾਂ। ਆਹ ਜਿਹੜਾ ਆਪਣੇ ਉੱਪਰ ਛਿਲਕਾ ਚੜ੍ਹਿਆ ਹੋਇਆ ਇਹਨੂੰ ਜੰਤ ਕਹਿੰਦੇ ਆ, ਇਹਨੂੰ ਤੁਖਾਰ ਵੀ ਕਹਿੰਦੇ ਆ ਬਹੁਤ ਜਗ੍ਹਾ।
ਜੀ।
ਜਿਹੜਾ ਬੀਜ ਹੈ ਨਾ, ਉਹ ਜਦ ਤਾਈਂ ਛਿਲਕਾ ਨਹੀਂ ਤੋੜਦਾ ਉਹ ਬਾਹਰ ਨਹੀਂ ਆ ਸਕਦਾ। ਜਿਹੜੀਆਂ ਬਾਹਰ ਦੀਆਂ ਸਾਡੀਆਂ ਨੀਡਸ ਹੈ ਉਹਨਾਂ ਨੂੰ ਤੁਸੀਂ ਨੀਡਸ ਤੱਕ ਰੱਖੋ, ਉਹਨਾਂ ਨੂੰ ਤੁਸੀਂ ਲਗਜ਼ਰੀਜ਼ ਨਾ ਬਣਾਓ। ਨੀਡ ਤਾਂ ਸਾਡੀ ਹੈ, ਸਾਨੂੰ ਰੋਟੀ ਵੀ ਚਾਹੀਦੀ ਹੈ ਦੋ ਵਕਤ ਦੀ, ਅਸੀਂ ਪਰਿਵਾਰ ਵੀ ਬੱਚੇ ਵੀ ਪੜ੍ਹਾਉਣੇ ਹੈ, ਪਰ ਉਹ ਤੁਹਾਡੀ ਨੀਡ ਤੋਂ ਗਾਹਾਂ ਨਾ ਚਲੇ ਜਾਵੇ,
ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਜ਼ਰੂਰਤ ਤੱਕ ਉਹਨੂੰ ਸੀਮਤ ਰੱਖੋ, ਕਮਜ਼ੋਰੀ ਨਾ ਬਣਾਓ।
ਕਮਜ਼ੋਰੀ ਨਾ ਬਣਾਓ। ਵੀ ਜਿਵੇਂ ਇੱਕ ਬੰਦਾ ਕੁੱਤਾ ਲਈ ਫਿਰ ਰਿਹਾ, ਉਹ ਕੁੱਤੇ ਦਾ ਮਾਲਕ ਲੱਗਦਾ ਕਿਉਂਕਿ ਉਹਦੇ ਹੱਥ 'ਚ ਚੇਨ ਹੈ, ਕੁੱਤਾ ਪਿੱਛੇ ਪਿੱਛੇ ਆ ਰਿਹਾ, ਅਤੇ ਜੇ ਕਿਤੇ ਚੇਨ ਛੁੱਟ ਗਈ ਫਿਰ ਐਂ ਲੱਗਦਾ ਵੀ ਕੁੱਤਾ ਮਾਲਕ ਹੈ ਤਾਂ ਇਹ ਆਪ ਮਾਲ ਗੁਲਾਮ ਹੋ ਗਿਆ ਉਹਦਾ।
ਜੀ। ਜੀ। ਮਗਰ ਮਗਰ ਆ। ਜੀ।
ਤੋ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਵਿਚਾਰਧਾਰਾ, ਗੁਰਬਾਣੀ ਨੂੰ ਪੜ੍ਹ ਪੜ੍ਹ ਕੇ ਜਿਵੇਂ ਆਪਾਂ ਕਹਿੰਦੇ ਜਪ, ਸਾਨੂੰ ਹੁਣ ਇਹ ਨਹੀਂ ਪਤਾ ਵੀ ਜਪ ਦਾ ਮਤਲਬ ਕੀ ਹੈ।
ਜੀ।
ਜਪ ਨਾਲ ਹੁੰਦਾ ਜਾਣਨਾ।
ਜੀ।
ਕਿਹਨੇ ਕਿਹਨੂੰ ਜਾਣਨਾ? ਮਨ ਨੇ ਆਪਣੇ ਮੂਲ ਨੂੰ ਜਾਣਨਾ। ਕਿਹਨੇ ਇਹਦੀ ਹੈਲਪ ਕਰਨੀ ਹੈ? ਬੁੱਧੀ ਨੇ ਹੈਲਪ ਕਰਨੀ ਹੈ। ਤੇ ਜਦ ਤਾਈਂ ਸਾਡੇ ਕੋਲ ਬ੍ਰਹਮ ਦਾ ਸਟਰਕਚਰ ਕਲੀਅਰ ਨਹੀਂ ਹੈਗਾ, ਜਿਹੜੇ ਰਿਲੀਜਨ ਨੂੰ ਮੰਨਦੇ ਆ ਉਹ ਇਹੀ ਕਹੀ ਜਾਂਦੇ ਵੀ ਹਾਂ ਜੀ ਮੈਂ ਐ ਕੀਤਾ। ਮੈਂ ਕਿਹਾ ਜੀ ਮੈਂ ਕੌਣ ਹੁੰਦਾ? ਇਹਨੂੰ ਗੁਰਬਾਣੀ 'ਚੋਂ ਡਿਫਾਈਨ ਕਰੋ।
ਹੂੰ।
ਉਹਨਾਂ ਕੋਲ ਡਿਫਾਈਨ ਨਹੀਂ ਹੁੰਦਾ, ਕਿਉਂਕਿ ਉਹ ਕਹਿੰਦੇ ਹਾਂ ਮੈਂ ਆਪਣੀ ਗੱਲ ਕਰ ਰਿਹਾ। ਮੈਂ ਕਿਹਾ ਜੀ ਮੈਂ ਨਹੀਂ ਹੈ, ਤਿੰਨ ਚੀਜ਼ਾਂ ਤੁਹਾਡੇ ਅੰਦਰ। ਇੱਕ ਤਾਂ ਤੁਹਾਡਾ ਮੂਲ ਹੈ ਜਿਹੜਾ ਸਾਹ ਲੈ ਰਿਹਾ ਹੁਣ, ਜਿਹੜਾ ਇਨਵੋਲੰਟਰੀ ਸਿਸਟਮ ਤੁਹਾਡੇ ਚੱਲਦਾ ਉਹ ਸਤਿਗੁਰ ਚਲਾਉਂਦਾ, ਉਹਨੂੰ ਪ੍ਰਾਣ ਆਧਾਰਾ ਕਿਹਾ ਹੋਇਆ।
ਜੀ।
ਉਹ ਜੇ ਨਾ ਉਹਨੂੰ ਆਰਡਰ ਪਿੱਛੋਂ ਆਉਂਦਾ, ਉਹ ਬ੍ਰਹਮ ਨੂੰ ਪਿੱਛੋਂ ਪਾਰ ਬ੍ਰਹਮ ਦਾ ਆਰਡਰ ਆਉਂਦਾ, ਉਹ ਬ੍ਰਹਮ ਨਾਲ, ਬ੍ਰਹਮ ਪਾਰ ਬ੍ਰਹਮ ਨਾਲ ਜੁੜਿਆ ਹੋਇਆ, ਪਰ ਮਨ ਬ੍ਰਹਮ ਨਾਲ ਨਹੀਂ ਜੁੜਿਆ ਹੋਇਆ। ਸਿਰਫ ਧਰਮ ਦਾ ਕੰਮ ਹੈ ਮਨ ਨੂੰ ਮਾਧੋ ਨਾਲੇ ਜੋੜਨਾ। ਮਨ ਮਾਧੋ ਸਿਉ ਲਾਈਐ, ਚਤੁਰਾਈ ਨਾ ਚਤੁਰਭੁਜ ਪਾਈਐ। ਚਤੁਰਭੁਜ ਹੁੰਦਾ ਜਿਹਦੀਆਂ ਚਾਰੇ ਪਾਸੇ, ਉਹ ਵੀ ਹੁੰਦਾ।
ਚਾਰ ਚਾਰ ਭੁਜਾਵਾਂ।
ਇੱਕ ਹੁੰਦਾ ਵੀ ਜਿਹਦਾ ਅਕਲਮੰਦ ਨੂੰ ਵੀ ਕਹਿੰਦੇ ਆ ਵੀ ਬੜਾ ਚਤੁਰ ਹੈ, ਵੀ ਉਹ ਜਿਹਦੀ ਭੁਜਾ ਸਾਰੇ ਸੰਸਾਰ ਨੂੰ ਆਪਣੇ ਗਲਾਂ ਵਿੱਚ ਲਈ ਫਿਰਦੀ ਹੈ, ਉਹਦੇ ਨਾਲ ਚਤੁਰਾਈ ਨਾ ਕਰ। ਪਰ ਉਹ ਜਾਂਦੀਆਂ ਨਹੀਂ ਹੈ। ਸਹਿਸ ਸਿਆਣਪਾਂ ਵੀ ਤਾਂ ਚਤੁਰਾਈਆਂ ਹੀ ਆ, ਕਿੰਨੀਆਂ ਹੋਵੇਂ ਲੱਖ ਹੋਵੇਂ, ਇਹ ਕਿੱਥੋਂ ਆਈਆਂ ਸਹਿਸ? ਇਹ ਮਨ ਨੇ ਘੜੀਆਂ ਹੋਈਆਂ। ਮਨ ਕੋਲ ਰਸਤੇ ਹੈ, ਮਨ ਪ੍ਰੀ ਮੈਡੀਟੇਟਿਡ ਥਾਟ ਨਾਲ ਜੀਂਦਾ। ਉਹ ਇਹਦੀ ਪ੍ਰੀ ਮੈਡੀਟੇਟਿਡ ਥਾਟ ਸਿਰਫ ਵਿਚਾਰ ਨਾਲ ਟੁੱਟ ਸਕਦੀ ਹੈ। ਇਹਨੂੰ ਸਹੀ ਪਾਸੇ ਵਿਚਾਰ ਲਾਓ। ਅੱਖਰ ਰਟਣ ਨਾਲ, ਮਾਲਾ ਫੇਰਨ ਨਾਲ, ਤੀਰਥਾਂ 'ਤੇ ਨਹਾਉਣ ਨਾਲ ਕੋਈ ਫਰਕ ਨਹੀਂ ਪੈਂਦਾ, ਇਹ ਉਹੋ ਜਿਹਾ ਹੀ ਰਹਿ ਜਾਂਦਾ।
ਤੇ ਫਿਰ ਸਾਡੇ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਦੇ ਉੱਪਰ ਹੱਥ 'ਚ ਮਾਲਾ, ਸਿਰ ਦੇ ਉੱਪਰ ਦਸਤਾਰ, ਚਲੋ ਉਸ ਟਾਈਮ ਸ਼ਾਇਦ ਦਸਤਾਰ ਸ਼ਬਦ ਨਾ ਵੀ ਹੁੰਦਾ ਹੋਵੇਗਾ, ਜੋ ਵੀ ਕੱਪੜਾ ਵਗੈਰਾ ਸੀਗਾ, ਪਤਾ ਨਹੀਂ ਉਹਨਾਂ ਨੂੰ ਉਸ ਟਾਈਮ ਕੀ ਕਹਿੰਦੇ ਹੋਣਗੇ, ਕਿਉਂਕਿ ਨਾਲ ਤਾਂ ਮਰਦਾਨਾ ਜੀ ਸੀਗੇ ਅਤੇ ਉਹ ਤਾਂ ਚਲੋ ਉਹਨਾਂ ਦਾ ਕੋਈ ਜਾਤੀ ਵੀ ਹੋਰ ਸੀਗੀ। ਫਿਰ ਇਹ ਮਾਲਾ ਫਿਰ ਕਾਹਲੀ ਪਵਾਤੀਆਂ, ਇਹ ਕਿਹਨੇ ਪਵਾਤੀਆਂ, ਕਿਉਂ ਪਵਾਤੀਆਂ?
ਮੇਰੇ ਸੋਭਾ ਸਿੰਘ ਜੀ ਨੇ, ਤੁਹਾਨੂੰ ਪਤਾ ਹੋਵੇਗਾ ਸਭ ਤੋਂ ਪਹਿਲਾਂ ਇਹ ਕੰਮ, ਪਹਿਲਾਂ ਮੂਰਤੀ ਹੋਈ ਹੁੰਦੀ ਸੀ। ਇੱਕ ਰਾਜਾ ਰਾਮ ਮੋਹਨ ਵਰਮਾ ਹੋਇਆ ਸ਼ਾਇਦ, ਰਾਜਾ ਰਾਮ ਮੋਹਨ, ਉਹ ਅਠਾਰਾਂ ਉੱਨੀ ਸੌ ਦਸ 'ਚ ਸ਼ਾਇਦ ਉਹਦੀ ਡੈਥ ਹੋਈ ਹੈ।
ਜੀ।
ਉਹ ਪਹਿਲਾ ਬੰਦਾ ਸੀ ਜਿਹਨੇ ਕਿ ਮੂਰਤੀਆਂ ਤੋਂ ਗਾਹਾਂ ਆਰਟ 'ਚ ਕੰਮ ਸ਼ੁਰੂ ਕੀਤਾ। ਉਹਨੇ ਪੇਪਰ ਆਰਟ ਬਣਾਈ ਔਰ ਉਹ ਆਰਟਿਸਟ ਬਹੁਤ ਗਜ਼ਬ ਦਾ ਸੀ।
ਅੱਛਾ ਜੀ।
ਅਸਲ 'ਚ ਉਹਨੇ ਵੀ ਉਹਦੀ ਇੱਕ ਕੋਈ ਸੀਗੀ ਮਸ਼ੂਕ, ਮਸ਼ੂਕ ਤੂੰ ਉਹਦੇ ਨਾਲ ਨਹੀਂ ਬਣੀ। ਉਹ ਕਹਿੰਦਾ ਮੈਂ ਤੈਨੂੰ ਦੁਨੀਆ 'ਚ ਫੇਮਸ ਕਰ ਦੂੰ। ਤੁਹਾਨੂੰ ਪਤਾ ਆਰਟਿਸਟ ਬੰਦਿਆਂ ਨਾਲ, ਉਹਨੇ ਉਹਦੀ ਫੋਟੋ ਬਣਾ ਦਿੱਤੀ।
ਹੂੰ
ਉਹ ਤੋਂ ਬਾਅਦ ਉਹੀ ਫੋਟੋ ਸਰਸਵਤੀ ਦੀ ਬਣ ਗਈ, ਦੇਵੀ ਦੀ। ਉਹ ਤੁਸੀਂ ਬਹੁਤੀਆਂ ਫੋਟੋਆਂ ਦੇਖੋ, ਉਹਨਾਂ 'ਚ ਫਰਕ ਨਹੀਂ ਹੈ, ਉਹ ਫੇਸ ਉਹੀ ਹੈ, ਸਿਰਫ ਉਹਦੀ ਵੇਸ਼ਭੂਸ਼ਾ ਉਹ ਅਲੱਗ ਕਰ ਦਿੰਦਾ। ਉਹਨੇ ਐਗਜ਼ੀਬਿਸ਼ਨ ਲਾ ਦਿੱਤੀ ਗੁਜਰਾਤ ਦੇ ਸੌਰਾਸ਼ਟਰਾ ਦੇ ਰਾਜੇ ਦੇ ਦਰਬਾਰ 'ਚ, ਔਰ ਇੰਨੀਆਂ ਉਹ ਮੂਵੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਇੰਨੀਆਂ ਵਧੀਆ ਪੇਂਟਿੰਗਸ। ਭਈ ਦੇਖੋ ਕਲਾ ਹੈ, ਮਨ ਮੋਹਿਆ ਜਾਂਦਾ। ਲੋਕ ਤਾਂ ਉੱਥੇ ਆ ਕੇ ਵਾਪਸ ਨਾ ਜਾਇਆ ਕਰਨ, ਕਿਉਂਕਿ ਕਿ ਸਰਸਵਤੀ ਦੀ ਫੋਟੋ ਦੇਖ ਲਈ, ਰਾਮ ਦੀ ਦੇਖ ਲਈ, ਹਨੂੰਮਾਨ ਜੀ ਦੀ ਦੇਖ ਲਈ, ਜਿਹੜੇ ਜਿਹੜੇ ਉਹਨਾਂ ਨੂੰ ਦੱਸੇ ਸੀ ਪੰਡਿਤ ਨੇ, ਉਹ ਤਾਂ ਰੋ ਆ ਕੇ ਰੋਣ ਤੋਂ ਨਾ ਹਟਿਆ ਕਰਨ, ਕਿਉਂਕਿ ਮੂਰਤੀ ਫੇਰ ਵੀ ਇੰਨੀ ਉਹ ਨਹੀਂ ਹੁੰਦੀ।
ਜੀ ਜੀ ਜੀ
ਉੱਥੋਂ ਫਿਰ ਸਾਡੇ ਸੋਭਾ ਸਿੰਘ ਜੀ ਨੇ ਆਲਮੋਸਟ ਕਹਿੰਦੇ ਆ ਵੀ ਆਪਣੇ ਹੀ ਫੇਸ ਦਾ ਉਹਨਾਂ ਨੇ ਲਾ ਕੇ ਅੱਗੇ ਮਾਲਾ ਵੀ ਪਵਾਤੀ। ਉਹਦੇ ਬਾਰੇ ਲਿਖਿਆ ਹੋਇਆ, ਤੁਸੀਂ ਪੜ੍ਹ ਲਿਓ, ਜਿਹੜੇ ਉਹ ਹੈਗੇ ਜਸਵੰਤ ਸਿੰਘ ਜਫਰ ਹੈ ਸ਼ਾਇਦ ਉਹਨਾਂ ਨੂੰ, ਉਹਨਾਂ ਨੇ ਲਿਖੀ ਹੈ ਵੀ ਨਾਨਕ ਜੀ ਦਾ ਤਾਂ ਸਾਡੀਆਂ ਜਿਹੜੀਆਂ ਕੰਧਾਂ ਹੈ ਉਹ ਉਹਨਾਂ ਦੀ ਫੋਟੋ ਦਾ ਵਜਨ ਨਹੀਂ ਝੱਲ ਸਕਦੀਆਂ, ਜਿਹੜਾ ਅਸਲੀ ਪਰਸਨੈਲਿਟੀ ਹੈ।
ਜਫਰ ਜੀ ਜੀ
ਪਰ ਜਿਹੜੀ ਅਸੀਂ ਬਣਾ ਬੈਠੇ ਹਾਂ ਹੁਣ ਉਹੀ ਅੱਗੇ ਤੋਂ ਅੱਗੇ ਚਲੀ ਜਾਂਦੀ ਹੈ, ਉਹੀ ਦੋਨਾਂ ਦੀਆਂ ਜ਼ਿਆਦਾ ਮੈਨੂੰ ਲੱਗਦਾ ਚੱਲਦੀਆਂ। ਕਰਨਲ ਮੈਲਕਮ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਆ ਗਿਆ ਸੀ, ਸੀਗਾ ਤਾਂ ਉਹ ਸਿਪਾਹੀ, ਉਹ ਕਹਿੰਦਾ ਮੈਂ ਕਿਤਾਬ ਲਿਖਣੀ ਹੈ ਸਿੱਖਾਂ 'ਤੇ।
ਜੀ,
ਉਹਨੇ ਇਹ ਗੱਲ ਕਹੀ ਸੀ ਕਿ ਮੈਨੂੰ ਮੈਂ ਗੁਰੂ ਨਾਨਕ ਜੀ ਦੀ ਹਿਸਟਰੀ ਲਿਖਣੀ ਹੈ, ਕਿਉਂਕਿ ਗੋਰੇ ਲੋਕ ਹਿਸਟਰੀ ਥੋੜ੍ਹਾ ਜ਼ਿਆਦਾ ਨਿਪੁੰਨ ਹੈ।
ਅੱਛਾ ਜੀ।
ਪਰ ਉਹਨੂੰ ਅੰਗਰੇਜ਼ੀ, ਉਹਨੂੰ ਪੰਜਾਬੀ ਨਹੀਂ ਸੀ ਆਉਂਦੀ, ਸਿੱਖ ਕਿਸੇ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ। ਉਹਨੇ ਫਿਰ ਇੱਕ ਇੱਛਾ ਕਰੀ, ਦੇਖੋ ਕਿੰਨਾ ਉਹਦਾ ਮਤਲਬ ਜੇ ਤੁਸੀਂ ਕਹੋ, ਉਹ ਕਹਿੰਦਾ ਵੀ ਜੇ ਮੈਨੂੰ ਕੋਈ ਜਪ ਬਾਣੀ ਦੇ ਅਰਥ ਸਮਝਾ ਦੇਵੇ,
ਹੂੰ ਹੂੰ
ਮੈਂ ਫਿਰ ਗੁਰੂ ਨਾਨਕ ਜੀ ਦੀ ਹਿਸਟਰੀ ਲਿਖੂੰਗਾ। ਪਰ ਸਾਡੇ ਕੋਲ ਤਾਂ ਜਪ ਬਾਣੀ ਹੈ, ਅਸੀਂ ਜਪ ਬਾਣੀ ਪੜ੍ਹ ਕੇ ਸਮਝ ਕੇ ਵੀ ਜੇ ਉਹਨਾਂ ਦੀ ਉਹ ਅਸੀਂ ਤਸਵੀਰ ਬਣਾਈ ਹੈ ਤਾਂ ਇਹ ਤਾਂ ਸਾਡੀ ਬਦਕਿਸਮਤੀ ਹੈ ਵੀ ਅਸੀਂ ਉਹਨਾਂ ਨੂੰ ਇੱਕ ਲਕਸ਼ਮੀ ਦੇਵੀ ਦੇ ਬਰਾਬਰ ਖੜ੍ਹਾ ਕਰਤਾ ਜਾ ਕੇ।
ਹੂੰ
ਉਹ ਤਾਂ ਇੱਕ ਕਿਰਤੀ ਹੈ, ਗ੍ਰਸਤੀ ਹੈ, ਦੋ ਉਹਨਾਂ ਦੇ ਬੱਚੇ ਹੈ, ਘਰ ਹੈ। ਉਹਨਾਂ ਨੇ ਇੱਕ ਜਿਹੜੀ ਅਸੀਂ ਕਹਿੰਦੇ ਨਾ ਵੀ ਉਹ ਇਕੱਲੇ ਗਏ ਸੀ, ਇਹਦਾ ਮੈਨੂੰ ਥੋੜ੍ਹਾ ਸੁਧਾਰ ਕਰਨ ਦੀ ਲੋੜ ਹੈ। ਉਹ ਜਿੱਥੇ ਵੀ ਗਏ ਸੀ ਗੁਰੂ ਨਾਨਕ ਜੀ, ਉਹਨਾਂ ਵਣਜਾਰਿਆਂ ਨਾਲ ਗਏ ਸੀ।
ਅੱਛਾ ਜੀ।
ਵਣਜਾਰਾ ਇੱਕ ਇਹੋ ਜਿਹੀ ਕਮਿਊਨਿਟੀ ਸੀ ਜਿਹੜੀ ਕਿ ਰਾਜੇ ਦਾ ਸਾਰਾ ਵਪਾਰ ਸਾਂਭਦੀ ਸੀ।
ਹੂੰ
ਹੁਣ ਪੰਜਾਬ 'ਚ ਕਣਕ ਹੋ ਗਈ, ਸਾਊਥ ਚੌਲ ਹੋ ਗਏ, ਉਹ ਖਜ਼ਾਨੇ 'ਚ ਕਿਹਨੇ ਲਿਆਉਣੇ ਆ?
ਜੀ ਜੀ ਹੂੰ
ਵਣਜਾਰਿਆਂ ਨੇ ਆਪਣਾ ਵਿੱਚੋਂ ਟੈਕਸ ਲੈ ਲੈਣਾ, ਰਾਜੇ ਦਾ ਸਮਾਨ ਪਹੁੰਚਾ ਦੇਣਾ।
ਜੀ ਜੀ
ਗੁਰੂ ਨਾਨਕ ਜੀ ਨੇ ਦੇਖਿਆ ਵੀ ਇਹ ਬੰਦੇ ਚੱਲਦੇ ਫਿਰਦੇ ਆ, ਇਹਨਾਂ ਦੀ ਜਾਣ ਪਛਾਣ ਵੀ ਹੈ। ਉਹਨਾਂ ਨੇ ਤਾਂ ਕਾਮਨ ਸੈਂਸ ਵਰਤੀ ਹੈ। ਜੇ ਉਹ ਤੀਰਥ ਸਥਾਨਾਂ 'ਤੇ ਗਏ, ਉਹਨਾਂ ਨੇ ਦੇਖਿਆ ਵੀ ਇਕੱਠ ਹੈਗਾ ਇੱਥੇ, ਆਪਾਂ ਸਵਾਲ ਪੁੱਛ ਲਾਂਗੇ। ਮੱਕੇ ਇਕੱਠ ਹੋਇਆ ਹੋਇਆ ਸੀ, ਉੱਥੇ ਚਲੇ ਗਏ। ਉਹਨਾਂ ਨੇ ਤਾਂ ਇੰਨਾ ਕੁਛ ਸਮਝਾਉਣ ਦਾ ਬੜਾ ਯਤਨ ਕੀਤਾ।
ਇੱਕ ਗੁਰਬਾਣੀ 'ਚ ਸ਼ਬਦ ਹੈ ਗੁਰੂ ਨਾਨਕ ਜੀ ਦਾ ਅਸੀਂ ਨਾ ਬਾਰ-ਬਾਰ ਇਹ ਵੀ ਭੁਲੇਖਾ ਸਾਨੂੰ ਭਰਮ ਹੈ ਇਹਨੂੰ ਜੋ ਆਪਾਂ ਕਹਿੰਦੇ ਹਾਂ ਵੀ ਇਹ ਪੰਥ ਗੁਰੂ ਨਾਨਕ ਜੀ ਦਾ, ਇਹ ਵੇਦ ਮਤ ਹੈ ਜਾਂ ਗੁਰਮਤ ਕਹੋ ਇਹਨੂੰ।
ਜੀ।
ਦਸਮ ਗ੍ਰੰਥ ਵਿੱਚ ਇਹਨੂੰ ਵੇਦ ਮਤ ਲਿਖਿਆ। ਜਿਹੜੀ ਵੇਦ ਤੋਂ ਅਲੱਗ ਗੱਲ ਹੈ ਉਹਨੂੰ ਕੋਕੀ ਕਹਾਣੀ ਕਹਿੰਦੇ ਆ। ਵਰਡ ਹੈ ਇੱਕ ਵੀ ਜਿਹੜੀ ਫਿਜ਼ੀਕਲ ਵਰਲਡ ਹੈ ਉਹ ਕੋਕੀ ਕਹਾਣੀ ਹੈ, ਇਹ ਜਿਹੜੀ ਹੈ ਇਹ ਵੇਦ ਬਾਣੀ ਹੈ। ਇਹਨੂੰ ਬਿਓਮ ਬਾਣੀ ਵੀ ਕਹਿੰਦੇ ਆ।
ਜੀ।
ਬਿਓਮ ਅੱਖਰ ਗੁਰਬਾਣੀ ਚ ਆਉਂਦਾ ਆਕਾਸ਼ ਲਈ, ਆਕਾਸ਼ਬਾਣੀ ਕਹਿੰਦੇ ਆ ਇਹਨੂੰ। ਇਸ ਜਦੋਂ ਅਸੀਂ ਜਪਜੀ ਪੜ੍ਹਦੇ ਹਾਂ ਉਹਦੇ ਵਿੱਚ ਸਾਨੂੰ ਨਾ ਕਲੀਅਰ ਨਹੀਂ ਹੈ ਗੱਲ। ਉੱਥੇ ਅਸੀਂ ਪੜ੍ਹਦੇ ਹਾਂ ਸੁਣੀਐ ਧਰਤੀ ਧਵਲ ਆਕਾਸ਼, ਉਹਦਾ ਪੌਜ਼ ਕਿੱਥੇ ਦੇਣਾ? ਸੁਣੀਐ ਮਤਲਬ ਸੁਣੀ ਹੈ ਕਿੱਥੇ? ਧਰਤੀ ਵਿੱਚ, ਹਿਰਦੇ ਵਿੱਚ। ਆਈ ਕਿੱਥੋਂ? ਧਵਲ ਆਕਾਸ਼। ਇੱਕ ਤਾਂ ਨੀਲਾ ਆਕਾਸ਼ ਹੈ, ਜਿਹੜੀ ਜੋਤ ਹੈ ਉਹ ਧਵਲ ਆਕਾਸ਼ 'ਚ ਰਹਿੰਦੀ ਹੈ, ਉਹਨੇ ਸਾਫ਼ ਕਰਤਾ ਉੱਥੇ, ਪਰ ਸਾਨੂੰ ਇਹ ਗੱਲ ਕਲੀਅਰ ਨਹੀਂ ਹੋਈ।
ਹੂੰ
ਦੂਸਰੀ ਜਿਹੜੀ ਗੱਲ ਹੈਗੀ ਹੈ, ਸਭ ਕੁਝ ਕਰਮ ਹੈ, ਗ੍ਰਹਿ ਸੱਤ ਵਰਡ ਹੈ ਜਦੋਂ ਹਿਰਦੇ 'ਚ ਸੁਰਤ ਆ ਗਈ ਉਹ ਅਸਲੀ ਗ੍ਰਸਤ ਹੈ।
ਜੀ।
ਜਿਹੜਾ ਬਾਹਰ ਅਸੀਂ ਸੋਚਿਆ ਹੋਇਆ ਗ੍ਰਸਤ ਹੈ ਉਹ ਤਾਂ ਦੁਨਿਆਵੀ ਗ੍ਰਸਤ ਹੈ। ਬਈ ਨਿਰੰਕਾਰੀ ਹੈ ਨਾਨਕ। ਨਾਨਕ ਜੀ ਦੀ ਨਿਰੰਕਾਰੀ ਸੋਚ ਤੋਂ ਉਹਨਾਂ ਨੇ ਇੱਕ ਸ਼ਬਦ ਲਿਖਿਆ ਹੈ ਤਾਂ ਕਿ ਲੋਕਾਂ ਨੂੰ ਭੁਲੇਖਾ ਨਾ ਪੈ ਜਾਵੇ ਵੀ ਕੌਣ ਬਾਨੀ ਹੈ ਇਸ ਪੰਥ ਦਾ।
ਜੀ।
ਉਹ ਕਹਿੰਦੇ ਭਾਈ ਰੇ, ਉਹ ਸਾਨੂੰ ਭਾਈ ਦੱਸ ਰਹੇ ਆ ਗੁਰੂ ਨਾਨਕ ਜੀ, ਸਾਨੂੰ ਆਪਣੇ ਪੱਧਰ ਤੇ ਲਿਆ ਕੇ। ਜੇ ਗੁਰੂ ਚੇਲਾ ਹੋ ਗਿਆ ਫਿਰ ਤਾਂ ਕੋਈ ਗੱਲ ਹੀ ਨਹੀਂ ਬਣਨੀ।
ਹੂੰ
ਗੁਰੂ ਤਾਂ ਗੋਰਖਨਾਥ ਸੀ, ਗੋਰਖਨਾਥ ਆਪਣੇ ਚੇਲਿਆਂ ਨੂੰ ਚੇਲੇ ਕਹਿੰਦੇ ਸੀ, ਉਹਨੂੰ ਗੁਰੂ ਕਹਿੰਦੇ ਸੀ। ਨਾਨਕ ਜੀ ਨੇ ਤਾਂ ਉਹ ਆਪ ਸਵਾਲ ਪੁੱਛਦੇ ਆ ਵੀ ਤੇਰਾ ਕਵਣ ਗੁਰੂ, ਵੀ ਗੋਰਖਨਾਥ ਤੱਕ ਤਾਂ ਅਸੀਂ ਜਾਣਦੇ ਹਾਂ, ਪਿੱਛੇ ਕੌਣ ਸੀ?
ਹੂੰ
ਉਹ ਆਪਣੀ ਭਾਸ਼ਾ ਸਵਾਲ ਪੁੱਛਦੇ ਆ, ਜਦ ਕਿ ਗੁਰੂ ਸ਼ਬਦ ਅਜੂਨੀ ਦਾ ਨਾਮ ਹੈ ਸਾਡੇ।
ਹੂੰ ਹੂੰ
ਗੁਰੂ ਤਾਂ ਮਾਇਆ ਚ ਆਉਂਦਾ ਹੀ ਨਹੀਂ ਹੈ, ਸਤਿਗੁਰ ਆਉਂਦਾ।
ਬਿਲਕੁਲ।
ਇਹ ਜਿਹੜੀ ਸਾਡੀ ਭਾਸ਼ਾ ਦੇ ਵਿੱਚ ਇਹ ਪਏ ਹੋਏ ਆ ਨਾ ਭੁਲੇਖੇ, ਇਹ ਸਾਨੂੰ ਗੁਰਬਾਣੀ ਚੋਂ ਦੂਰ ਕਰਨੇ ਪੈਣਗੇ। ਤੇ ਉਹ ਕਹਿੰਦੇ ਆ ਬਈ ਭਾਈ ਰੇ ਗੁਰ ਬਿਨ ਗਿਆਨ ਨਾ ਹੋਈ, ਪੁੱਛੋ ਬ੍ਰਹਮੇ ਨਾਰਦੇ ਵੇਦ ਵਿਆਸੇ ਕੋਈ। ਹੁਣ ਇਹ ਪਹੇਲੀ ਹੈ, ਬ੍ਰਹਮੇ ਵਰਡ ਬਹੁਵਚਨ ਹੈ, ਉਹ ਤਾਂ ਕਹਿੰਦੇ ਇੱਕ ਬ੍ਰਹਮਾ ਹੋਇਆ, ਤੇ ਨਾਨਕ ਜੀ ਨੇ ਬ੍ਰਹਮੇ ਲਿਖ ਕੇ ਪਾਤਾ ਨਾ ਸਾਨੂੰ ਰਾਹ ਪਾਤਾ ਨਾ।
ਜੀ,
ਬ੍ਰਹਮੇ ਬਹੁਵਚਨ ਕੌਣ ਹੈ? ਜਿੰਨੇ ਭਗਤ ਹੈ ਉਹ ਬ੍ਰਹਮੇ ਹੈ ਨਾਨਕ ਜੀ ਦੇ ਹਿਸਾਬ ਨਾਲ। ਸਾਡਾ ਅਸੀਂ ਹੁਣ ਪੰਡਤ ਨੂੰ ਜਾ ਕੇ ਪੁੱਛਾਂਗੇ ਵੀ ਸੰਸਕ੍ਰਿਤ ਦਾ ਗ੍ਰੰਥ ਖੋਲ੍ਹ ਕੇ ਸਾਨੂੰ ਬ੍ਰਹਮਾ ਦੀ ਹਿਸਟਰੀ ਦੱਸ, ਸਾਨੂੰ ਪਤਾ ਹੀ ਹੈ ਬ੍ਰਹਮਾ ਤਾਂ ਉਹ ਕਹਿੰਦੇ ਆਪਣੀ ਔਰਤ ਆਪਣੀ ਲੜਕੀ ਦੇ ਮੌਤ ਹੋ ਗਿਆ ਸੀ। ਤੇ ਅਸੀਂ ਉਹ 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 ਗੱਲਾਂ ਥੋੜ੍ਹਾ ਕਰਾਂਗੇ। ਜਦ ਅਸੀਂ ਇਹ ਗੱਲਾਂ ਨੂੰ ਨਹੀਂ ਸਮਝਦੇ ਬਾਣੀ ਦੇ ਪੱਖ ਤੋਂ, ਤਾਂ ਸਾਨੂੰ ਫਿਰ ਇਹ ਭਰਮ ਭੁਲੇਖੇ ਨਹੀਂ ਦੂਰ ਹੁੰਦੇ। ਜਦ ਦੂਰ ਨਹੀਂ ਹੁੰਦੇ ਤਾਂ ਅਸੀਂ ਬੇਸਿਕਲੀ ਬੇਅਦਬੀ ਕਰ ਰਹੇ ਹਾਂ, ਜਿਹੜਾ ਸਾਨੂੰ ਮੂਲ ਰੂਪ 'ਚ ਅਜੇ ਤਾਈਂ ਗਿਆਨ ਨਹੀਂ ਹੈ।
ਦਸਮ ਪਾਤਸ਼ਾਹ ਦਾ ਕਹਿੰਦੇ, ਜੋ ਹਮਕੋ ਪਰਮੇਸ਼ਰ ਉਚਰੈ, ਮੈਨੂੰ ਜੇ ਕਿਸੇ ਨੇ ਗੁਰੂ ਕਹਿ ਵੀ ਦਿੱਤਾ ਤੇ ਸਭ ਨਰਕ ਕੁੰਡ ਮੇ ਪਰ ਹੈ।
ਜੀ,
ਨਰਕ ਕੁੰਡ ਵਿੱਚ ਤੁਹਾਡਾ ਵਾਸ ਹੋ, ਤ੍ਰਿਕੁਟੀ ਨੂੰ ਕਹਿੰਦੇ ਆ ਵੀ ਤੁਹਾਡੀ ਮੁਕਤੀ ਨਹੀਂ ਹੋ ਸਕਦੀ। ਅਸੀਂ ਕੀ ਕਰਦੇ ਹਾਂ ਵੀ ਚੌ ਵਿੱਚ ਆ ਕੇ ਜੋਗ ਮੱਤ ਤੋਂ ਲੈ ਕੇ ਗਿਆਨ ਅਸੀਂ ਸਭ ਨੂੰ ਗੁਰੂ ਕਹਿਣ ਲੱਗ ਗਏ। ਗੁਰਬਾਣੀ 'ਚ ਇੱਕ ਪੰਕਤੀ ਨਹੀਂ ਹੈ ਜਿੱਥੇ ਨਾਨਕ ਜੀ ਗੁਰੂ ਨੇ।
ਤੇ ਫਿਰ ਇੱਕ ਹੋਰ ਵੱਡਾ ਭੁਲੇਖਾ ਜਿਹੜਾ ਅੱਜ ਕੱਲ੍ਹ ਚੱਲਦਾ ਆ, ਤੁਸੀਂ ਤਾਂ ਗੁਰੂ ਨੂੰ ਕਿਹਾ ਵੀ ਸਾਡੇ ਜਿਨ੍ਹਾਂ ਨੂੰ ਅਸੀਂ ਆਪਣੇ ਗੁਰੂ ਸਾਹਿਬਾਨ ਮੰਨਦੇ ਹਾਂ, ਉਹ ਕਹਿੰਦੇ ਸਾਨੂੰ ਗੁਰੂ ਨਾ ਕਹੋ।
ਹੂੰ ਨਹੀਂ, ਉਹ ਕਹਿੰਦੇ ਸਾਤੋਂ ਇੱਕ ਵੱਡੀ ਪਰਸਨੈਲਿਟੀ ਹੈ, ਜਿਹਨੂੰ ਅਸੀਂ ਗੁਰੂ ਕਹਿੰਦੇ ਹਾਂ ਉਹਨੂੰ ਕਹੋ ਤੁਸੀਂ।
ਹਾਂ, ਵੀ ਸਾਡੇ ਤੋਂ ਵੱਡੀ ਪਰਸਨੈਲਿਟੀ ਆ ਵੀ ਉੱਥੇ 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 ਜਾ ਕੇ ਤੁਸੀਂ ਆਪਣਾ ਸੰਬੰਧ ਕਾਇਮ ਕਰੋ।
ਹੂੰ ਹੂੰ
ਲੇਕਿਨ ਸਾਡੇ ਤਾਂ ਰੌਲਾ ਇਹ ਵੀ ਆ ਜੀ ਇਹ ਇਹ ਫਲਾਣਾ ਸੰਤ ਆ, ਇਹ ਇਹ ਗੁਰੂ ਤੋਂ ਵੀ ਉੱਚ ਉੱਚਾ ਹੁੰਦਾ। ਫਿਰ ਸੰਤ ਨੂੰ ਕਿੱਦਾਂ ਡਿਫਾਈਨ ਕਰੀਏ? ਇਹ ਸਧਾਰਨ ਮਨੁੱਖ ਮਤਲਬ ਕਿ ਸੰਤ ਦੀ ਕੈਟਾਗਰੀ 'ਚ ਕਿੱਦਾਂ ਤੁਰੇ ਫਿਰਦੇ ਆ? ਇਹ ਕੀ ਹੈ ਮਤਲਬ ਇਹਦਾ ਗੁਰਬਾਣੀ ਦੇ ਹਿਸਾਬ ਨਾਲ?
ਉਹੀ ਹੈ ਵੀ ਜੇ ਜਿਹੜਾ ਤੁਹਾਡਾ ਮੂਲ ਹੈ ਉਹ ਸੰਤ ਹੈ। ਉਹ ਕਹਿੰਦੇ ਸੰਤ ਸ਼ਰਨ ਜੋ ਜਨ ਪਰੈ, ਜੇ ਤੁਹਾਡਾ ਮਨ ਆਪਣੇ ਮੂਲ ਦੀ ਸ਼ਰਨ ਪੈ ਜਾਵੇ ਸੋ ਜਨ ਉਧਰਨ ਹਾਰ, ਉਹ ਉਧਰ ਜੂਗਾ। ਸੰਤ ਕੀ ਨਿੰਦਾ ਨਾਨਕਾ, ਜੇ ਤੁਸੀਂ ਨਹੀਂ ਜੁੜਦੇ ਆਪਣੇ ਮੂਲ ਨਾਲ ਤਾਂ ਤੁਸੀਂ ਮਨ ਬੁੱਧੀ ਨੂੰ ਦੋਹਾਂ ਨੂੰ ਕਹਿ ਰਹੇ ਹੋ, ਤੁਸੀਂ ਨਿੰਦਾ ਕਰ ਰਹੇ ਹੋ।
ਪਰ ਉਹ ਤਾਂ ਕਹਿੰਦੇ ਸੰਤ ਕੀ ਨਿੰਦਾ ਦਾ ਮਤਲਬ ਹੈ ਕਿ ਸੰਤਾਂ ਦੀ ਨਿੰਦਾ ਕਰੋਗੇ ਤਾਂ ਫਿਰ ਤੁਸੀਂ ਕਸ਼ਟ ਪਾਉਂਗੇ।
ਹਾਂ, ਸੰਤ ਕੌਣ ਹੈ ਡਿਫਾਈਨ ਤਾਂ ਸੰਤ ਕਰਨਾ, ਆਤਮਿਕ ਰੂਪ 'ਚ ਸੰਤ ਕੌਣ ਹੈ?
ਉਹ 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 ਮਨੁੱਖੀ ਜਾਮੇ ਨੂੰ ਸੰਤ ਕਹਿੰਦੇ ਆ ਵੀ ਤੁਸੀਂ ਸਾਡੀ ਨਿੰਦਾ ਨਹੀਂ ਕਰਨੀ।
ਉਹ ਤਾਂ ਹੈ ਹੀ। ਉਹ ਤਾਂ ਜਦੋਂ ਗੋਰੇ ਆਏ ਹੈ ਉਹਨਾਂ ਨੇ ਫਿਰ ਸੇਂਟਹੁੱਡ ਦੇਣਾ, ਪਰ ਗੋਰੇ ਇੰਨੇ ਅਕਲਮੰਦ ਹੈ ਵੀ ਕਿਸੇ ਨੂੰ ਜਿਉਂਦੇ ਨੂੰ ਸੇਂਟਹੁੱਡ ਨਹੀਂ ਦਿੰਦੇ।
ਸਾਡੇ ਤਾਂ ਜਿਉਂਦੇ ਆ ਅੱਜ ਕੱਲ੍ਹ, ਦੀਵਾਨ ਲੱਗਦੇ ਆ।
ਫਿਰ ਉਹਨਾਂ ਨੇ ਸਾਨੂੰ, ਮੈਂ ਦੱਸਿਆ ਨਾ ਵੀ ਉਹਨਾਂ ਨੇ ਇਸ ਤਰ੍ਹਾਂ ਕਰਕੇ ਨੁਕਸਾਨ ਸਾਡਾ ਕੀਤਾ ਹੈ ਵੀ ਸੰਤ ਸ਼ਬਦ ਅਸੀਂ ਸਮਝਿਆ ਨਹੀਂ ਬਾਣੀ ਤੋਂ। ਇੱਕ ਸੰਤ ਸ਼ਬਦ ਹੈ, ਇੱਕ ਸੰਤਨ ਸ਼ਬਦ ਹੈ। ਸੰਤਨ ਬਹੁ ਵਚਨ ਚ ਆਉਂਦਾ।
ਜਿਹੜਾ ਗੋਰਿਆਂ ਦੇ ਵਿੱਚ ਸੈਂਟ ਕਹਿੰਦੇ ਆ ਤੇ ਜਿਹੜਾ ਅੱਜ ਪੰਜਾਬੀ 'ਚ ਆਪਾਂ ਸੰਤ ਲਾਉਂਦੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ, ਹੁਣ ਤਾਂ ਕਹਿੰਦੇ ਆਗਿਆ ਵੀ ਮਿਲ ਗਈ, ਦੀਵਾਨ ਵੀ ਲੱਗਣਗੇ, ਇਹ ਉਹੀ ਸ਼ਬਦ ਆ।
ਹੂੰ ਹੂੰ ਨਹੀਂ ਨਹੀਂ, ਇਹ ਤਾਂ ਮਨ ਘੜੰਤ ਹੈ ਨਾ ਜੀ। ਮੈਂ ਦੱਸਿਆ ਨਹੀਂ ਵੀ ਜਿੰਨੇ ਸ਼ਬਦ ਅਸੀਂ ਘੜੇ ਹੋਏ ਹੈ ਕਿੰਨਿਆਂ ਕੁ ਦੀ ਮੈਂ ਗਿਣਤੀ ਕਰ ਦੇਵਾਂ। ਗੁਰੂ ਸ਼ਬਦ ਗੁਰਬਾਣੀ ਚੋਂ ਅਸੀਂ ਨਹੀਂ ਖੋਜਿਆ, ਲੰਗਰ ਸ਼ਬਦ ਅਸੀਂ ਨਹੀਂ ਖੋਜਿਆ, ਸੰਤ ਅਸੀਂ ਨਹੀਂ ਖੋਜਿਆ, ਮੂਲ ਸ਼ਬਦ ਅਸੀਂ ਨਹੀਂ ਖੋਜਿਆ, ਗੋਬਿੰਦ ਦਾ ਸਾਨੂੰ ਨਹੀਂ ਪਤਾ, ਰਾਮ ਦਾ ਸਾਨੂੰ ਨਹੀਂ ਪਤਾ। ਨਾਮਦੇਵ ਜੀ ਕਹਿੰਦੇ ਆ ਮੇਰੋ ਬਾਪ ਮਾਧੋ,
ਹੂੰ
ਔਰ ਮਤਲਬ ਇੰਨੀ ਭਾਸ਼ਾ ਅੱਗੇ ਜਾ ਕੇ ਜੇ ਮੈਂ ਕਹਾਂ ਮੈਨੂੰ ਬਹੁਤ ਬੜਾ ਡਰ ਲੱਗਦਾ ਕਹਿਣ ਤੋਂ। ਉਹ ਕਹਿੰਦੇ ਜਿਹਨੂੰ ਆਪਣੇ ਬਾਪ ਦਾ ਨਹੀਂ ਪਤਾ ਹੁੰਦਾ ਉਹਨੂੰ ਕੀ ਕਹਿੰਦੇ ਹੋ ਤੁਸੀਂ? ਇਹ ਗੁਰਬਾਣੀ 'ਚ ਸਵਾਲ ਪੁੱਛਿਆ ਹੋਇਆ, ਜਿਉ ਬੇਸੁਆ ਕੇ ਘਰ ਪੂਤ ਜਨਮਿਓ ਸੋ ਨਾਮ ਪਰਿਓ ਹੈ ਧ੍ਰਗਟੀ।
ਜੀ ਜੀ ਜੀ
ਆਤਮ ਗਿਆਨ ਦੀ ਗੱਲ ਹੈ। ਤੁਸੀਂ ਜੇ ਰਾਮ ਨੂੰ ਨਹੀਂ ਜਾਣਿਆ ਤੁਸੀਂ ਕੁਛ ਨਹੀਂ ਕੀਤਾ, ਫੋਕਟ ਧਰਮ ਹੈ ਤੁਹਾਡੇ ਕੋਲ।
ਹੂੰ
ਕਿਉਂਕਿ ਰਾਮ ਜੋਤ ਹੈ, ਜੋਤ ਨੇ ਜੋਤ 'ਚ ਰਲਣਾ। ਜਿੱਥੇ ਵੀ ਗੁਰੂ ਨਾਨਕ ਸਾਹਿਬ ਕਹਿੰਦੇ ਆਸਾ ਦੀ ਵਾਰ 'ਚ ਇੱਕ ਸਿਰਫ ਆਸਾ ਦੀ ਵਾਰ ਤਾਂ ਮੈਂ ਗਲਤੀ ਕਹਿੰਦਾ, ਵੈਸੇ ਉਹ ਆਸਾ ਦੀ ਵਾਰ ਪ੍ਰੋਨਾਂਸ ਹੁੰਦੀ ਹੈ ਵਰਡ, ਐ ਨਹੀਂ ਲਿਖਿਆ ਨਹੀਂ ਗੁਰਬਾਣੀ 'ਚ ਕਿਤੇ ਆਸਾ ਦੀ ਵਾਰ।
ਜੀ।
ਉਹ ਕਹਿੰਦੇ ਆ ਅਸੀਂ ਪੁਰਾਤਨ ਜਿਹੜਾ ਰਹਿਰਾਸ ਅਸੀਂ ਬਾਣੀ ਮੰਨੀ ਹੋਈ ਹੈ, ਰਹਿਰਾਸ ਕੋਈ ਬਾਣੀ ਨਹੀਂ ਹੈ, ਰਹਿਰਾਸ ਸਿਰਲੇਖ ਨਹੀਂ ਹੈ, ਸ਼ਬਦ ਹੈ। ਉਹਦੇ ਵਿੱਚ ਆਉਂਦਾ ਹੈ ਉਹਨਾਂ ਸ਼ਬਦਾਂ 'ਚ ਇੱਕ ਵਾਰ ਰਹਿਰਾਸ, ਅਸੀਂ ਉਹਨੂੰ ਰਹਿਰਾਸ ਸਾਹਿਬ ਕਹਿਣ ਲੱਗ ਗਏ। ਚਲੋ ਉਸ ਤੋਂ ਪਹਿਲਾਂ ਇੱਕ ਪੰਕਤੀ ਪੜ੍ਹਦੇ ਹਾਂ ਜਿਹੜੀ ਕਿ ਆਸਾ ਦੀ ਵਾਰ ਜਿਹਨੂੰ ਅਸੀਂ ਕਹਿੰਦੇ ਹਾਂ ਵਾਰ ਸ਼ਲੋਕਾਂ ਨਾਲ, ਉਹਦਾ ਰਹਾਉ ਹੈ।
ਜੀ ਜੀ।
ਉਹ ਅਸੀਂ ਕਹਿੰਦੇ ਹਾਂ ਹਰ ਜੁਗ ਜੁ ਨਹੀਂ, ਜਾਤ ਮਹਿ ਜੋਤ ਜੋਤ ਮਹਿ ਜਾਤਾ।
ਜੋਤ ਮੈਂ ਜਾ
ਹੁਣ ਗੁਰੂ ਨਾਨਕ ਜੀ ਕਹਿੰਦੇ ਜੋਤ ਚੋਂ ਜਾਣੀਦਾ। ਜਿਹੜਾ ਵਾਹ ਗੁਰੂ ਸ਼ਬਦ ਹੈ, ਇਹ ਦੋ ਇਹ ਚਾਰ ਵੇਦਾਂ ਨੂੰ ਕਵਰ ਕਰਦਾ ਅਸਲ 'ਚ, ਕਿਉਂਕਿ ਗੁਰਬਾਣੀ ਚਾਰ ਵੇਦਾਂ ਦਾ ਗਿਆਨ ਹੈ।
ਜੀ।
ਜੇ ਭੱਟ ਵਾਹ ਗੁਰੂ ਲਿਖਦੇ ਆ ਵਰਡ, ਉਹ ਕਹਿੰਦੇ ਆ ਵੀ ਉਹ ਗੁਰੂ ਤਾਂ ਆ ਗਿਆ ਤਿੰਨ ਸਾਡੇ ਵੇਦਾਂ ਚੋਂ, ਵਾਹ ਸ਼ਬਦ ਵਾਹਿਦ ਲਈ ਆ ਰਿਹਾ ਉੱਥੇ ਜਿਹੜਾ ਅਰਬੀ ਦਾ ਸ਼ਬਦ ਹੈ, ਵੀ ਉਹ ਵਾਹਿਦ ਗੁਰੂ ਦੀ ਮੈਂ ਗੱਲ ਕਰ ਰਿਹਾ, ਚਾਰ ਵੇਦ ਇਕੱਠੇ ਕਰਤੇ ਇੱਕ ਸ਼ਬਦ ਲਿਖ ਕੇ, ਤਾਂ ਉਹ ਲਿਖਦੇ ਆ ਵਾਹਿਗੁਰੂ ਜੀ ਕੀ ਫਤਿਹ।
ਜੀ,
ਪਰ ਪੂਰੀ ਜਾਪ ਬਾਣੀ ਵਿੱਚ ਨਾ ਵਾਹ ਸ਼ਬਦ ਆਵੇ ਨਾ ਗੁਰੂ ਸ਼ਬਦ ਆਵੇ, ਇੰਡੀਵਿਜੂਅਲੀ ਵੀ ਨਹੀਂ ਆਉਂਦਾ। ਅਸੀਂ ਜਦੋਂ ਕੋਈ ਵੀ ਨਾਮ ਖੋਜਣਾ ਹੈ ਨਾ, ਅਸੀਂ ਸਭ ਤੋਂ ਪਹਿਲਾਂ ਦੇਖਣਾ ਵੀ ਉਹਦਾ ਪਿੱਛੇ ਮੂਲ ਕਿਆ, ਉਹ ਜੋਤ ਦਾ। ਹੁਣ ਇੱਕ ਜੋਤ ਹੁੰਦੀ ਹੈ, ਓਂਕਾਰ ਸ਼ਬਦ ਹੈ, ਤੁਸੀਂ ਜੋਤ ਨਾਲ ਜੁੜਨਾ।
ਹੂੰ
ਜੋਤ ਅਸੀਂ ਛੱਡ ਬੈਠੇ ਹਾਂ, ਕਿਉਂਕਿ ਸਾਨੂੰ ਰਾਮ ਕਹਿਣ 'ਚ ਸ਼ਰਮ ਵੀ ਆਉਣ ਲੱਗ ਗਈ, ਕਿਉਂਕਿ ਸਾਨੂੰ ਭੁਲੇਖਾ ਪਾਤਾ ਵੀ ਜਿਹੜਾ ਹਿੰਦੂ ਧਰਮ ਵਿੱਚ ਇੱਕ ਅਯੋਧਿਆ ਜੰਮਿਆ ਸੀ, ਰਵਿਦਾਸ ਜੀ ਕਹਿੰਦੇ ਹਮ ਤੋਂ ਏਕ ਰਾਮ ਕਹਿ ਛੂਟਿਆ।
ਜੀ ਜੀ ਜੀ।
ਉਹ ਰਾਮ ਜਿਹੜਾ ਹਰੇਕ ਦੇ ਹਿਰਦੇ 'ਚ ਹੈ, ਮੈਂ ਉਹਦੀ ਗੱਲ ਕਰਦਾ, ਮੈਂ ਅਯੋਧਿਆ ਵਾਲੇ ਨੂੰ ਤਾਂ ਜਾਣਦਾ ਵੀ ਨਹੀਂ ਉਹ ਕੌਣ ਸੀ।
ਹੂੰ
ਉਹ ਤਾਂ ਇੱਕ ਚਲੋ ਸਿਮਰਤ ਸ਼ਾਸਤਰ ਦੀ ਕਹਾਣੀ ਹੈ। ਅਸੀਂ ਕਿਉਂਕਿ ਖੋਜਿਆ ਨਹੀਂ, ਰਾਮ ਤੋਂ ਵੱਡਾ ਅੱਖਰ ਨਹੀਂ ਹੈ ਸਾਡੇ ਕੋਲ। ਸਾਰੀ ਜਪ ਬਾਣੀ 'ਚ ਹਰੀ ਸ਼ਬਦ ਨਹੀਂ ਆਉਂਦਾ, ਜਿਹੜਾ ਸਾਰੀ ਗੁਰਬਾਣੀ 'ਚ ਨੌ ਹਜ਼ਾਰ ਵਾਰ ਆ ਗਿਆ। ਉਹ ਕੀ ਕਹਿੰਦੇ ਆ, ਦੋ ਜਗ੍ਹਾ ਯੂਜ਼ ਕਰਦੇ ਆ, ਨਾ ਉਹ ਮਰੇ ਨਾ ਠਾਗੇ ਜਾਹੇ ਜਿਨ ਕੈ ਰਾਮ ਬਸੈ ਮਨ ਮਾਹੇ।
ਰਾਮ ਬਸੇ ਮਨ ਮਾਹੇ।
ਰਾਮ ਕਿਉਂ ਯੂਜ਼ ਕੀਤਾ ਗੁਰੂ ਨਾਨਕ ਜੀ ਨੇ?
ਹੂੰ
ਫਿਰ ਇੱਕ ਜਗ੍ਹਾ ਹੋਰ ਆਉਂਦਾ ਜਪਜੀ 'ਚ, ਇੱਕ ਜਗ੍ਹਾ ਹੋਰ ਵੀ ਆਉਂਦਾ, ਉੱਥੇ ਨੇੜੇ ਪੌੜੀ 'ਚ ਆਉਂਦਾ ਵੀ ਉਹਨਾਂ ਨੇ ਰਾਮ ਕਿਉਂ ਯੂਜ਼ ਕੀਤਾ। ਸਾਨੂੰ ਸਵਾਲ ਤਾਂ ਇਹ ਬਣਨਾ ਚਾਹੀਦਾ ਸੀ ਵੀ ਉਹਨਾਂ ਨੇ ਕੋਈ ਹੋਰ ਅੱਖਰ ਕਿਉਂ ਨਹੀਂ ਕੀਤਾ। ਨੌਵੇਂ ਪਾਤਸ਼ਾਹ ਦਾ ਸ਼ਲੋਕ ਪੜ੍ਹੋ ਅਖੀਰੀ, ਜਿੱਥੇ ਬਾਣੀ ਤੋਂ ਬਾਅਦ ਮੁੰਦਾਵਣੀ ਹੈ, ਸਤਵੰਜਾ ਨੰਬਰ ਸ਼ਲੋਕ ਹੈ ਉਹ।
ਜੀ।
ਕਹਿੰਦੇ ਰਾਮ ਨਾਮ ਉਰ ਮੈਂ ਗਹਿਓ,
ਜੀ।
ਰਾਮ ਨਾਮ ਦਾ ਸਹਾਰਾ ਲੈ ਕੇ ਹਿਰਦੇ ਵਿੱਚ ਮਨ ਨੂੰ ਲਿਜਾ ਕੇ ਉੱਥੇ ਗਹਿਣਾ ਪਾਉਣਾ, ਮਨ ਨੇ ਗਹਿਣਾ ਬਣਨਾ
ਹੂੰ
ਤਾਂ ਕਿ ਧਾਰ ਲੈਣਾ ਇਹਨੂੰ ਉਹਨੇ।
ਜਾ ਕੇ ਸਮ ਨਹੀਂ ਕੋਈ। ਹੁਣ ਇਹ ਤੋਂ ਗਾਹਾਂ ਕੀ ਕਰਾਂਗੇ? ਇਹ ਤੋਂ ਗਾਹਾਂ ਆਪਣੇ ਕੋਲ ਕੋਈ ਗੱਲ ਹੈ ਕਿ ਰਾਮ ਨਾਮ ਦੇ ਬਰਾਬਰ ਕੋਈ ਗਿਆਨ? ਉਹ ਰਾਮ ਨਾਮ ਵਰਡ ਕਿਉਂ ਆਈ ਜਾਂਦਾ ਉੱਥੇ? ਸਾਨੂੰ ਇਹਦਾ ਮਤਲਬ ਵਰਡਸ ਦੀ ਇੰਪੋਰਟੈਂਸ ਹੀ ਨਹੀਂ ਪਤਾ ਲੱਗੀ ਅਜੇ ਤਾਈਂ। ਅਸੀਂ ਜਿਹੜਾ ਸ਼ਬਦ ਇੱਕ ਵਾਰ ਪਿਕ ਕਰ ਲਿਆ, ਇਹ ਭੱਟਾਂ ਦੇ ਸਵਈਆਂ ਤੋਂ ਇਲਾਵਾ ਮੈਂ ਦੱਸਿਆ ਚੌਦਾਂ ਸੌ ਦੋ ਪੰਨੇ ਦੇ ਪਹਿਲੀ ਵਾਰ ਵਾਹਿਗੁਰੂ ਸ਼ਬਦ ਆਉਂਦਾ। ਉਹ ਤੋਂ ਪਹਿਲਾਂ ਆਉਂਦਾ ਸੱਤ ਸਾਚ।
ਹੂੰ।
ਸੱਤ ਹੁੰਦਾ ਸੱਤ, ਉੱਥੇ ਨਾਮ ਨਹੀਂ ਲਿਖਿਆ, ਸਾਚ ਲਿਖਤਾ। ਸ਼੍ਰੀ ਨਿਵਾਸ ਕੀ ਹੈ? ਜੋਤ ਦਾ ਨਿਵਾਸ ਸਭ ਤੋਂ ਉੱਚਾ ਸੁਖ ਸਾਗਰ 'ਚ ਹੈ।
ਜੀ ਜੀ।
ਜਿਹੜੀ ਜੋਤ ਸੁਖ ਸਾਗਰ 'ਚ ਪਹੁੰਚ ਗਈ ਹੈ, ਹੁਣ ਉਹਨੇ ਸੁਖ ਸਾਗਰ ਦੇਖ ਲਿਆ, ਭੱਟ ਜੀ ਨੇ ਤਾਂ ਦੇਖ ਲਿਆ,
ਹੂੰ।
ਆਦਿ ਪੁਰਖ ਕਹਿਤਾ ਫਿਰ ਉਹਨੂੰ,
ਜੀ।
ਓਂਕਾਰ ਨੂੰ ਆਦਿ ਪੁਰਖ ਕਹਿਤਾ। ਫਿਰ ਓਂਕਾਰ ਨੂੰ ਦੋ ਵਰਡ ਲਾ ਕੇ ਅਖੀਰ 'ਚੋਂ ਕਹਿੰਦੇ ਵਾਹੇ ਜੀਓ, ਵੀ ਵਾਹੇ ਵੀ ਉਨਾ ਇੰਪੋਰਟੈਂਟ ਹੈ ਜਿੰਨਾ ਗੁਰੂ ਹੈ। ਵਾਹੇ ਗੁਰੂ, ਵਾਹ ਗੁਰੂ, ਹਾਹੇ ਦੀ ਸਿਹਾਰੀ ਨਹੀਂ ਬੋਲਦੀ। ਅਸੀਂ ਸਤਨਾਮ ਨੂੰ ਤਾਂ ਸੱਤੇ ਨਾਮ ਨਹੀਂ ਕਹਿੰਦੇ, ਵਾਹਿਗੁਰੂ ਨੂੰ ਅਸੀਂ ਵਾਹਿਗੁਰੂ ਕਹਿ ਦਿੰਦੇ ਹਾਂ। ਇਹਦਾ ਮਤਲਬ ਸਾਨੂੰ ਪ੍ਰੋਨਾਂਸੀਏਸ਼ਨ ਤੱਕ ਇਹ ਕਲੀਅਰ ਨਹੀਂ ਅਜੇ ਥਾਈਂ ਤਾਂ ਵਰਡਸ ਦੀ, ਵੀ ਕਿਹੜਾ ਵਰਡ ਕਿੱਥੇ ਬੋਲਣਾ। ਇੱਕ ਹੋਰ ਸ਼ਬਦ ਹੈ ਬਾਣੀ 'ਚ ਆਉਂਦਾ, ਉਹ ਅੱਖਰ ਹੈ ਅਸਲ 'ਚ ਵਰਡ,
ਅੱਛਾ ਜੀ।
ਕਿਉਂਕਿ ਉਹ ਲਿਖਿਆ ਜਿਵੇਂ ਅੱਖਰ ਹੈ। ਅੱਖਰ ਉਹ ਹੁੰਦਾ ਜਿਹੜਾ ਅੱਖ ਨੂੰ ਦਿਖੇ, ਅਖਰ ਹੈ ਜਿਹੜਾ ਖਰਦਾ ਨਹੀਂ।
ਜੀ। ਹਾਂਜੀ।
ਮੇਰਾ ਮੂਲ ਅੱਖਰ ਹੈ,
ਹੂੰ।
ਉਹ ਹਰੀ ਨੂੰ ਅੱਖਰ ਲਿਖਿਆ ਹੋਇਆ। ਅੱਧਿਆਂ ਨੂੰ ਇਹੀ ਨਹੀਂ ਪਤਾ ਵੀ ਇਹਨੂੰ ਅੱਖਰ ਪੜ੍ਹਨਾ ਕਿ ਉਹਨੂੰ ਅੱਖਰ ਪੜ੍ਹਨਾ। ਹਰ ਹਰ ਅੱਖਰ ਦੋਏ ਭਾਖ ਲਿਖਿਆ, ਵੀ ਅੱਖਰ ਕਿੱਥੇ ਆ? ਉਹ ਤਾਂ ਚਾਰ ਹੋ ਗਏ। ਬਹੁਤ ਇੰਡੀਕੇਸ਼ਨਸ ਨਾਲ ਲਿਖੀ ਹੋਈ ਹੈ, ਪਰ ਕਿਉਂਕਿ ਸਾਡੇ ਕੋਲ ਉਹ ਜਿਹੜਾ ਪੋਸਟ ਕਲੋਨੀਅਲ ਗਿਆਨ ਨਹੀਂ ਰਿਹਾ ਜਿਹੜਾ ਇਹ ਹੈ, ਇਹਦੇ ਨਾਲ ਤਾਂ ਅਸੀਂ ਬਸ ਇਸ ਗੱਲ ਨੂੰ ਵੀ ਮੈਨੂੰ ਇਸ ਗੱਲ ਦਾ ਕਾਫੀ ਅਫਸੋਸ ਹੁੰਦਾ ਵੀ ਛੇ ਛੇ ਮਹੀਨੇ ਦੇ ਬੱਚਿਆਂ ਨੇ ਇਸ ਧਰਮ ਲਈ ਆਪਣਾ ਸੀਸ ਦਿੱਤਾ ਤੇ ਅਸੀਂ ਉਸ ਦੀ ਕੀ ਕੀਮਤ ਪਾਈ ਹੈ ਵੀ ਅਸੀਂ ਉਹ ਅੱਖਰ ਚੂਜ਼ ਕਰ ਲਏ ਜਿਹੜੇ ਬਾਣੀ ਵਿੱਚ ਹੈ ਹੀ ਨਹੀਂ।
ਜੀ।
ਪਰਮਾਤਮਾ ਸ਼ਬਦ ਬਾਣੀ 'ਚ ਹੈ ਹੀ ਨਹੀਂ। ਆਤਮਾ ਸ਼ਬਦ ਬਹੁਤ ਘੱਟ ਆਉਂਦਾ, ਆਤਮਾ ਦੀ ਜਗ੍ਹਾ ਰਾਮ ਆ ਜਾਂਦਾ, ਰਾਮਾ ਆ ਜਾਏਗਾ ਜਾਂ ਕ੍ਰਿਸ਼ਨ। ਕ੍ਰਿਸ਼ਨ ਵਰਡ ਆਤਮਾ ਲਈ ਆਉਂਦਾ।